ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਆਪਾਂ ਬਿਲਕੁਲ ਠੀਕ ਹੈ। ਤੇ ਅੱਜ ਆਪਾਂ ਆਈਸਕ੍ਰੀਮ ਜਾਂ ਕੁਲਫ਼ੀ ਬਣਾ ਕੇ ਤਿਆਰ ਕਰਾਂਗੇ ਜੀ। ਬਹੁਤ ਹੀ ਕਰੀਮੀ ਤੇ ਟੇਸਟੀ ਜੀ ਆਈਸਕ੍ਰੀਮ ਤੇ ਕੁਲਫ਼ੀ ਬਣੀ ਸੀਗੀ, ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਵੀਡੀਓ ਨੂੰ ਪੂਰੀ ਵੀ ਦੇਖਿਓ ਤੇ ਲਾਈਕ ਵੀ ਕਰਿਓ ਜੀ। ਤੇ ਉਹਦੇ ਲਈ ਆਪਾਂ ਅੱਧਾ ਕਿਲੋ ਦੁੱਧ ਲਿਆਏ ਜੀ, ਤੇ ਆਪਾਂ ਦੁੱਧ ਨੂੰ ਦਵਾ ਲਾਂਗੇ ਉਬਾਲਾ, ਗਰਮ ਕਰ ਲਾਂਗੇ ਆਪਾਂ ਦੁੱਧ। ਬਹੁਤ ਹੀ ਟੇਸਟੀ ਤੇ ਕਰੀਮੀ ਜੀ ਆਈਸਕ੍ਰੀਮ ਬਣਦੀ ਹੈ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਇੱਕ ਆਪਾਂ ਥੋੜ੍ਹਾ ਗਰਮ ਦੁੱਧ ਕੱਢ ਲਿਆ ਸੀਗਾ ਆਪਾਂ, ਤੇ ਉਹਦੇ ਵਿੱਚ ਦੋ ਕੁ ਚਮਚੇ ਆਪਾਂ ਪਾਵਾਂਗੇ ਸੁੱਕਾ ਦੁੱਧ ਨਹੀਂ ਹੁੰਦਾ ਜਿਹੜਾ, ਉਹ ਵਾਲਾ ਆਪਾਂ ਦੁੱਧ ਪਾ ਲਿਆ ਵਿੱਚ। ਗਰਮ ਦੁੱਧ ਦੇ ਵਿੱਚ ਘੋਲ ਕੇ ਫਿਰ ਵਿੱਚ ਪਾਵਾਂਗੇ ਆਪਾਂ ਇਹਦੇ, ਨਹੀਂ ਤਾਂ ਉਹਦੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ ਏ। ਤੇ ਹੁਣ ਆਪਾਂ ਉਹ ਵੀ ਦੁੱਧ ਪਾਤਾ ਵਿੱਚ ਸੁੱਕੇ ਦੁੱਧ ਵਾਲਾ, ਤੇ ਆਪਾਂ ਇਹਨੂੰ ਗਾੜਾ ਹੋਣ ਤੱਕ ਪਕਾਈ ਜਾਣਾ ਜੀ ਦੁੱਧ ਨੂੰ। ਤੇ ਅੱਧੀ ਕੁ ਕੌਲੀ ਆਪਾਂ ਠੰਡੇ ਦੁੱਧ ਦੀ ਲਈ ਹੈ, ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਕਸਟਰਡ ਦਾ ਪਾਵਾਂਗੇ ਤੇ ਇਹਨੂੰ ਘੋਲ ਲਾਂਗੇ। ਇੱਕ ਵੱਡਾ ਚਮਚਾ ਪਾਇਆ ਆਪਾਂ ਕਸਟਰਡ ਦਾ, ਆਪਣੇ ਚਮਚੇ ਛੋਟੇ ਸੀ ਤਾਂ ਇਹਦੇ ਕਰਕੇ ਡੇਢ ਕੁ ਪਾਇਆ ਆਪਾਂ। ਤੇ ਦੁੱਧ ਆਪਣਾ ਪੂਰਾ ਉਬਲੀ ਜਾਂਦਾ ਜੀ, ਗਾੜਾ ਵੀ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਕਸਟਰਡ ਪਾਵਾਂਗੇ ਤੇ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਆਪਾਂ, ਇੱਕਦਮ ਨਹੀਂ ਪਾਉਂਦੇ, ਨਹੀਂ ਤਾਂ ਇਹਦੇ ਨਾਲ ਗੰਢਾਂ ਬਣ ਜਾਣਗੀਆਂ। ਬਿਲਕੁਲ ਪਛਾਣ ਹੀ ਨਹੀਂ ਆਉਣੀ ਤੁਹਾਨੂੰ ਜੀ ਆਪਾਂ ਬਾਜ਼ਾਰ ਤੋਂ ਆਈਸਕ੍ਰੀਮ ਲੈ ਕੇ ਆਂਦੀ ਹੈ ਜਾਂ ਆਪਾਂ ਘਰੇ ਬਣਾਈ ਹੈ, ਇੰਨੀ ਟੇਸਟੀ ਬਣਦੀ ਹੈ ਇਹ ਆਈਸਕ੍ਰੀਮ। ਤੇ ਆਪਾਂ ਦੋ ਬ੍ਰੈਡ ਲਏ ਆ ਤੇ ਉਹਨਾਂ ਨੂੰ ਆਪਾਂ ਪੀਸ ਲਿਆ ਦੋ ਬ੍ਰੈਡਾਂ ਨੂੰ, ਐਵੇਂ ਕਰਕੇ ਇਹਦਾ ਚੂਰਾ ਜਿਹਾ ਬਣਾ ਲਿਆ ਏ। ਇਹ ਬਰਾਊਨ ਬ੍ਰੈਡ ਲਏ ਆ ਜੀ ਆਪਾਂ ਦੋ, ਅੱਧੀ ਕੁ ਕੌਲੀ ਬਣ ਗਿਆ। ਤੇ ਹੁਣ ਆਪਾਂ ਇਹਦੀ ਵੀ ਵਿੱਚ ਪਾ ਕੇ ਇਹਨੂੰ ਕਾੜ ਲਾਂਗੇ ਜੀ। ਦੁੱਧ ਸੀ ਜਿਹੜਾ ਆਪਣਾ, ਉਹ ਕਸਟਰਡ ਵੀ ਪੱਕ ਗਿਆ ਆਪਣਾ, ਤੇ ਸਲੋ ਸਲੋ ਅੱਗ ਤੇ ਆਪਾਂ ਇਹਨੂੰ ਕਾੜਤਾ ਦੁੱਧ ਨੂੰ, ਪੂਰਾ ਗਾੜਾ ਹੋ ਗਿਆ ਏ ਹੁਣ ਇਹ। ਤੇ ਹੁਣ ਆਪਾਂ ਜਿਹੜਾ ਬ੍ਰੈਡ ਦਾ ਚੂਰਾ ਬਣਾ ਕੇ ਰੱਖਿਆ ਏ, ਉਹ ਵੀ ਆ ਇਹਦੇ ਵਿੱਚ ਹੀ ਪਾ ਦਿਆਂਗੇ ਆਪਾਂ। ਤੇ ਜਿੰਨਾ ਚਿਰ ਇਹ ਪੂਰਾ ਗਾੜਾ ਨਹੀਂ ਹੋ ਜਾਂਦਾ ਖੋਏ ਦੀ ਤਰ੍ਹਾਂ, ਉਦੋਂ ਤੱਕ ਆਪਾਂ ਇਹਨੂੰ ਦੁੱਧ ਨੂੰ ਪਕਾਉਂਦੇ ਰਵਾਂਗੇ। ਤੇ ਆਪਾਂ ਨੂੰ ਸਪੋਰਟ ਜ਼ਰੂਰ ਕਰੋ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਸਾਰੇ ਜਾਣੇ, ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਇਹਦੇ ਆਪਾਂ ਵਿੱਚ ਖੰਡ ਹੈ ਜਿਹੜੀ, ਉਹ ਆਪਾਂ ਸਿੱਧੀ ਨਹੀਂ ਪਾਉਂਦੇ, ਤੇ ਆਪਾਂ ਇਹਨੂੰ ਨਾ ਪਿਘਲਾ ਕੇ ਖੰਡ ਨੂੰ ਫੇਰ ਪਾਵਾਂਗੇ ਜੀ। ਬਿਲਕੁਲ ਸਲੋ ਜਿਹੀ ਅੱਗ ਤੇ ਤੁਸੀਂ ਇਹਨੂੰ ਪਿਘਲਣ ਲਈ ਰੱਖ ਦਿਓ ਖੰਡ ਨੂੰ। ਤੇ ਆਪਣੀ ਖੰਡ ਆ ਜਿਹੜੀ ਪਿਘਲੀ ਜਾਂਦੀ ਆ, ਤੇ ਇੱਧਰ ਆਪਣਾ ਦੁੱਧ ਹੈ ਜਿਹੜਾ ਉਹ ਵੀ ਪੂਰਾ ਗਾੜਾ ਹੋ ਗਿਆ ਏ, ਬਿਲਕੁਲ ਖੋਏ ਦੀ ਤਰ੍ਹਾਂ ਬਣ ਗਿਆ ਇਹ। ਤੇ ਪਰ ਆਪਾਂ ਥੋੜ੍ਹਾ ਜਿਹਾ ਹੋਰ ਕਾੜਾਂਗੇ ਆਪਾਂ ਇਹਨੂੰ, ਜਿੰਨਾ ਚਿਰ ਆਪਣੀ ਖੰਡ ਪਿਘਲਦੀ ਆ।
ਲਓ ਜੀ, ਆਪਣੀ ਖੰਡ ਜੀ ਸਾਰੀ ਪਿਘਲ ਗਈ ਤੇ ਹੁਣ ਆਪਾਂ ਇਹਨੂੰ ਆਪਣੇ ਦੁੱਧ ਦੇ ਵਿੱਚ ਪਾ ਤਾ ਤੇ ਦਬਾ ਦਬ ਮਿਲਾ ਲਾਂਗੇ ਆਪਾਂ ਇਹਨੂੰ। ਹੁਣ ਬਾਹਲਾ ਪਕਾਉਣ ਦੀ ਆਪਾਂ ਨੂੰ ਲੋੜ ਨਹੀਂ, ਕਿਉਂਕਿ ਦੁੱਧ ਆਪਣਾ ਪੂਰਾ ਫੁੱਲ ਗਾੜਾ ਹੋ ਗਿਆ ਏ, ਹੁਣ ਖੋਏ ਦੀ ਤਰ੍ਹਾਂ ਬਣ ਗਿਆ ਏ। ਤੇ ਬਸ ਹੁਣ ਆਪਾਂ ਇੱਥੇ ਆਪਣਾ ਸਿਲੰਡਰ ਕਰ ਦਿਆਂਗੇ ਬੰਦ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿਆਂਗੇ। ਬਿਲਕੁਲ ਜਮਾਂ ਠੰਡਾ ਹੋ ਗਿਆ ਜਦੋਂ, ਇਹ ਤੋਂ ਬਾਅਦ ਦੇਖਦੇ ਹਾਂ ਆਪਾਂ। ਪੂਰਾ ਇਹਨੇ ਘੰਟਾ ਪਿਆ ਰਿਹਾ ਸੀਗਾ ਆਪਣਾ ਇਹ ਖੋਆ ਸੀ ਜਿਹੜਾ ਬਣ ਗਿਆ। ਤੇ ਇਹ ਤੋਂ ਬਾਅਦ ਹੁਣ ਆਪਾਂ ਇਹਨੂੰ ਪੀਸਾਂਗੇ ਜੀ। ਤੇ ਦੋ ਕੁ ਚਮਚੇ ਆਪਾਂ ਮਲਾਈ ਲਈ ਆ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਚਲਾ ਲਾਂਗੇ ਮਲਾਈ ਨੂੰ, ਇਹਨੂੰ ਗੰਢਾਂ ਜਿਹੀਆਂ ਮਾਰ ਦਾਂਗੇ, ਬਾਹਲਾ ਤਾਂ ਨਹੀਂ ਚਲਾਉਣ ਦੀ ਲੋੜ। ਤੇ ਹੁਣ ਆਪਾਂ ਜਿਹੜਾ ਖੋਆ ਬਣਾ ਕੇ ਰੱਖਿਆ ਏ, ਉਹ ਆਪਾਂ ਇਹਦੇ ਵਿੱਚ ਹੀ ਪਾ ਕੇ ਜੱਗ ਦੇ ਤੇ ਇਹਨੂੰ ਦੋ ਤਿੰਨ ਵਾਰੀ ਚਲਾ ਲਾਂਗੇ ਮਿਕਸੀ ਨੂੰ। ਕਰੀਮੀ ਹੋਣ ਤੀਕਰ ਆਪਾਂ ਇਹਨੂੰ ਪੂਰਾ ਚਲਾ ਲਾਂਗੇ ਮਿਕਸੀ ਨੂੰ, ਐਵੇਂ ਕਰਕੇ ਕਰੀਮੀ ਬਣ ਜਾਣੀ ਚਾਹੀਦੀ ਹੈ ਆਈਸਕ੍ਰੀਮ ਆਪਣੀ। ਤੇ ਹੁਣ ਆਪਾਂ ਦੋ ਕੁਲਫੀਆਂ ਲਈਆਂ ਜੀ ਤੇ ਇਹਨਾਂ ਨੂੰ ਵਿੱਚ ਪਾ ਦਿਆਂਗੇ ਜਮਾਉਣ ਲਈ। ਤੇ ਆਪਾਂ ਢੱਕਣ ਲਾ ਕੇ ਇਹਨਾਂ ਦੇ ਰੱਖ ਦਿਆਂਗੇ ਜੀ। ਐਵੇਂ ਤਾਂ ਇਹ ਟਿਕਦੀਆਂ ਨਹੀਂ ਸੀ, ਤਾਨੇ ਕਰਕੇ ਆਪਾਂ ਨੂੰ ਗਲਾਸ 'ਚ ਪਾ ਕੇ ਰੱਖਣੀਆਂ ਪਈਆਂ ਏ। ਤੇ ਇੱਕ ਆਪਾਂ ਇੰਨਾ ਕੁ ਜਿਹੜਾ ਆਪਣਾ ਬਚਿਆ ਏ ਮਿਸ਼ਰਣ, ਤੇ ਉਹ ਆਪਾਂ ਡੱਬੇ 'ਚ ਪਾ ਕੇ ਆਈਸਕ੍ਰੀਮ ਲਈ ਜਮਾਉਣਾ ਰੱਖ ਦਿਆਂਗੇ। ਤੇ ਪੂਰੀ ਰਾਤ ਭਰ ਦੇ ਲਈ ਇਹਨੂੰ ਰੱਖਾਂਗੇ ਜੀ ਆਪਾਂ ਫਰੀਜ਼ਰ ਦੇ ਵਿੱਚ। ਤੇ ਤੜਕੇ ਆਪਾਂ ਇਹਨੂੰ ਦੇਖਾਂਗੇ। ਕੋਈ ਵੀ ਆਪਾਂ ਡਰਾਈ ਫਰੂਟ ਇਹਦੇ ਵਿੱਚ ਨਹੀਂ ਪਾਇਆ, ਜੇ ਤੁਸੀਂ ਪਾਉਣਾ ਚਾਹੁੰਦੇ ਆ ਤਾਂ ਪਾ ਲਿਓ, ਬਟ ਆਪਾਂ ਉੱਤੋਂ ਦੀ ਇਹਨੇ ਸਜਾਉਣ ਦੇ ਲਈ ਥੋੜ੍ਹੇ ਜਿਹੇ ਗਾਰਨਿਸ਼ ਕਰਨ ਲਈ ਆਪਾਂ ਬਣਾਵਾਂਗੇ। ਤੇ ਆਪਾਂ ਹੁਣ ਇਹਨੂੰ ਜੰਮਣ ਲਈ ਰੱਖ ਦਿਆਂਗੇ ਜੀ। ਪੂਰੀ ਰਾਤ ਤੋਂ ਤੜਕੇ ਆਪਾਂ ਦੇਖਿਆ ਸੀਗਾ ਤੇ ਤੜਕੇ ਆਪਾਂ ਨੂੰ ਕੁਲਫੀਆਂ ਸੀ ਜਿਹੜੀਆਂ ਬਿਲਕੁਲ ਜੰਮ ਕੇ ਤਿਆਰ ਹੋ ਗਈਆਂ। ਦੇਖੋ ਜੀ, ਕਿੰਨੀਆਂ ਕਰੀਮੀ ਕਰੀਮੀ ਕੁਲਫੀਆਂ ਬਣੀਆਂ ਏ ਆਪਣੀਆਂ। ਤੇ ਹੁਣ ਆਪਾਂ ਇਹਨੂੰ ਚਾਕੂ ਜਾਂ ਚਮਚੇ ਦੀ ਸਹਾਇਤਾ ਦੇ ਨਾਲ ਇਹਨੂੰ ਬਾਹਰ ਕੱਢਾਂਗੇ ਕੁਲਫੀਆਂ ਨੂੰ। ਬਹੁਤ ਹੀ ਟੇਸਟੀ ਤੇ ਕਰੀਮੀ ਕੁਲਫੀਆਂ ਬਣ ਕੇ ਤਿਆਰ ਹੁੰਦੀਆਂ ਏ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ, ਤੁਹਾਨੂੰ ਖੁਦ ਨੂੰ ਪਤਾ ਲੱਗੂਗਾ ਕਿ ਕਿੰਨੀ ਟੇਸਟੀ ਕੁਲਫੀ ਬਣੀ ਆ। ਇਹੋ ਜਿਹੀ ਕੁਲਫੀ ਤਾਂ ਆਪਾਂ ਨੂੰ ਪੰਜਾਹ ਰੁਪਈਆਂ ਦੀ ਵੀ ਨਹੀਂ ਮਿਲਣੀ ਬਾਜ਼ਾਰ ਦੇ ਵਿੱਚ, ਜਿੰਨੀ ਇਹ ਟੇਸਟੀ ਸੀ। ਸਭ ਤੋਂ ਵੱਡੀ ਗੱਲ, ਆਪਾਂ ਇਹਨੂੰ ਆਪਣੇ ਹੱਥਾਂ ਦੇ ਨਾਲ ਖੁਦ ਘਰੇ ਬਣਾਇਆ, ਆਪਾਂ ਨੂੰ ਕੋਈ ਡਾਊਟ ਨਹੀਂ ਤੇ ਆਪਾਂ ਆਪਣੇ ਬੱਚਿਆਂ ਨੂੰ ਵੀ ਬੇਫਿਕਰ ਹੋ ਕੇ ਦੇ ਸਕਦੇ ਹਾਂ ਕੁਲਫੀ। ਤੇ ਐਵੇਂ ਕਰਕੇ ਆਪਾਂ ਦੂਜੀ ਕੁਲਫੀ ਵੀ ਬਾਹਰ ਕੱਢ ਲੈਂਦੇ ਹਾਂ। ਤੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਜੁੜ ਸਕਣ ਤੇ ਆਪਾਂ ਨੂੰ ਸਪੋਰਟ ਮਿਲ ਸਕੇ। ਤੇ ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ, ਜਿਹੜੇ ਆਪਣੀ ਵੀਡੀਓ ਨੂੰ ਲਾਈਕ ਕਰਦੇ ਆ। ਤੇ ਆਪਾਂ ਦੂਜੀ ਕੁਲਫੀ ਵੀ ਬਾਹਰ ਕੱਢ ਲਈ ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਕਰੀਮੀ ਬਣੀ ਆ ਆਪਣੀ ਕੁਲਫੀ। ਤੇ ਖਾਣ 'ਚ ਤਾਂ ਇਹ ਇਦੂੰ ਵੀ ਜ਼ਿਆਦਾ ਟੇਸਟ ਸੀ।
ਤੇ ਦੂਜੀ ਆਈਸਕ੍ਰੀਮ ਵੀ ਆਪਾਂ ਕੱਢ ਲਈ ਹੈਗੀ ਤੇ ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟ ਕੱਟ ਕੇ ਰੱਖੇ ਆ ਤੇ ਉਹ ਆਪਾਂ ਇਹਦੇ ਉੱਤੇ ਸਜਾਉਣ ਲਈ ਰੱਖ ਦਿਆਂਗੇ, ਪਾ ਦਿਆਂਗੇ। ਇਹ ਤੁਸੀਂ ਨਹੀਂ ਪਾਉਣੀ ਤਾਂ ਉਹ ਤੁਹਾਡੀ ਮਰਜ਼ੀ ਆ, ਨਾ ਪਾਇਓ ਫਿਰ ਵੀ ਚੱਲੂਗਾ ਕਿਉਂਕਿ ਟੇਸਟ ਹੀ ਇੰਨੀ ਆ। ਤੇ ਆਪਾਂ ਕੱਟ ਲਿਆ ਇਹਨੂੰ। ਬਹੁਤ ਹੀ ਟੇਸਟੀ ਤੇ ਕਰੀਮੀ ਜਿਹੀ ਆਈਸਕ੍ਰੀਮ ਤੇ ਕੁਲਫੀਆਂ ਬਣ ਕੇ ਆਪਣਾ ਤਿਆਰ ਹੋਈਆਂ ਜੀ। ਤੇ ਆਪਾਂ ਘਰ ਵਿੱਚ ਹੀ ਰੱਖੇ ਸਾਮਾਨ ਦੇ ਨਾਲ ਈਜ਼ੀਲੀ ਬਣਾ ਲਈ ਆਪਾਂ ਕੁਲਫੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।